ਹਾਂਜੀ, ਅਸੀਂ ਆਪਣੇ ਇਲਾਕਾ ਨਿਵਾਸੀਆਂ ਨੂੰ, ਕਿਸਾਨ ਵੀਰਾਂ ਨੂੰ, ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਸੁਸਾਇਟੀ ਪਿੰਡ ਭਲੂਰ ਵੱਲੋਂ ਦੋ ਖੇਤੀਬਾੜੀ ਸੰਦਾਂ ਦੀ ਨਿਲਾਮੀ ਕਰ ਰਹੇ ਹਾਂ। ਇੱਕ ਤਾਂ ਟਰਾਲਾ ਸਾਡੇ ਕੋਲੇ ਬਾਰਾਂ ਸਾਢੇ ਛੇ ਦਾ ਬਹੁਤ ਵਧੀਆ ਨਰੋਆ ਟਰਾਲਾ। ਇੱਕ ਸਾਡੇ ਕੋਲੇ ਰੂਟਾਵੇਟਰ ਸੱਤ ਫੁੱਟਾ, ਉਹ ਸਾਥੋਂ ਜਿਹੜੀ ਅਖਬਾਰ 'ਚ ਐਡ ਲੱਗੀ ਉਹ 'ਚ ਅੱਠ ਫੁੱਟਾ ਗਲਤੀ ਨਾਲ ਲਿਖਿਆ ਗਿਆ। ਸੱਤ ਫੁੱਟਾ ਰੋਟਾਵੇਟਰ ਹੈ, ਬਸ ਵਧੀਆ ਚਾਲੂ ਹਾਲਤ ਹੈ। ਉਹਦਾ ਡਾਲਾ ਉਹਦਾ ਨਵਾਂ ਬਣਨ ਵਾਲਾ, ਬਾਕੀ ਸਾਰੂ ਵਧੀਆ ਚਾਲੂ ਹਾਲਤ ਦੇ ਵਿੱਚ ਆ। ਇਹ ਦੋ ਚੀਜ਼ਾਂ ਅਸੀਂ ਨਿਲਾਮ ਕਰਨੀਆਂ ਨੌਂ ਤਰੀਕ ਨੂੰ ਸਵੇਰ ਗਿਆਰਾਂ ਵਜੇ। ਜੇ ਜੇ ਕੋਈ ਚਾ ਭਰਾ ਚਾਹਵਾਨ ਹੋਣ ਟਰਾਲਾ ਲੈਣ ਦਾ ਜਾਂ ਰੋਟਾਵੇਟਰ ਲੈਣ ਦਾ, ਇੱਥੇ ਆ ਕੇ ਖੁੱਲੀ ਬੋਲੀ ਦੇ ਸਕਦਾ ਜੀ। ਹਾਂਜੀ, ਇੱਕ ਅਸੀਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੀ ਆਪਾਂ ਮੱਕੀ ਵਾਲੀ ਮਸ਼ੀਨ ਪਿਛਲੇ ਸੀਜ਼ਨ ਵੀ ਚਲਾਈ ਸੀਗੀ, ਐਤਕੀ ਫੇਰ ਚਲਾ ਰਹੇ ਆਪਾਂ ਮੱਕੀ ਵਾਲੀ ਮਸ਼ੀਨ ਮੱਕੀ ਬੀਜਣ ਵਾਸਤੇ। ਇਹਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਪਾਂ ਨੂੰ ਕਿਸਾਨ ਵੀਰਾਂ ਨੂੰ ਆਉਂਦੀਆਂ, ਉਹਦੇ ਬਾਰੇ ਦੋ ਮਿੰਟ ਗੱਲਬਾਤ ਕਰਨੀ ਆਪਾਂ ਅੱਜ। ਜਦੋਂ ਆਪਾਂ ਬਿਜਾਈ ਸ਼ੁਰੂ ਕਰਦੇ ਹਾਂ, ਬਿਜਾਈ ਤੋਂ ਲੈ ਕੇ ਅਚਾਰ ਪਾਉਣ ਤੱਕ ਮੈਂ ਗੱਲ ਕਰੂੰ ਜਿੰਨੀ ਕੁ ਮੈਨੂੰ ਨੌਲੇਜ ਮਿਲੀ ਹੈ ਦੋ ਸਾਲਾਂ ਦੇ ਵਿੱਚ। ਜਦੋਂ ਆਪਾਂ ਇਹ ਮੱਕੀ ਦੀ ਬਿਜਾਈ ਕਰਦੇ ਹਾਂ, ਪਹਿਲਾਂ ਤਾਂ ਕਿਸਾਨ ਵੀਰ ਚਾਹੇ ਤੇਲ ਦੀ ਕਿਰਸ ਲਾ ਲਓ, ਕਿਵੇਂ ਲਾ ਲਓ, ਜ਼ਮੀਨ ਦੀ ਵਹਾਈ ਨਹੀਂ ਚੰਗੀ ਤਰ੍ਹਾਂ ਹੋਈ ਹੁੰਦੀ ਗੀ। ਜਿੱਥੇ ਜ਼ਮੀਨ ਦੀ ਵਹਾਈ ਚੰਗੀ ਹੁੰਦੀ ਹੈ, ਕੋਈ ਵੀ ਮਸ਼ੀਨ ਵਾਲਾ ਬੀਜਦਾ ਉਹ ਬਹੁਤ ਸੋਹਣੀ ਬਿਜਾਈ ਕਰਦਾ, ਕਿਸੇ ਦਾ ਕੋਈ ਇਹਦੇ 'ਚ ਕੋਈ ਰੋਲ ਨਹੀਂ ਹੁੰਦਾ ਜਾਂ ਗਲਤ ਜਾਣ ਬੁੱਝ ਕੇ ਬਿਜਾਈ ਮਾੜੀ ਕਰੂਗਾ। ਮਾਰਕੀਟ ਆਪਦੀ ਖਰਾਬ ਕਰਨ ਨੂੰ ਕਿਸੇ ਦਾ ਕੋਈ ਦਿਲ ਨਹੀਂ ਕਰਦਾ ਹੁੰਦਾ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਜਦੋਂ ਆਪਾਂ ਪੰਦਰਾਂ ਲੀਟਰ ਤੇਲ ਬਾਲਦੇ ਹਾਂ, ਉੱਥੇ ਸਤਾਰਾਂ ਬਾਲ ਜੋ, ਦੋ ਲੀਟਰ ਦਾ ਫਰਕ ਹੀ ਪੈਣਾ ਹੈ। ਜ਼ਮੀਨ ਦੀ ਵਹਾਈ ਵਧੀਆ ਕਰਨੀ ਚਾਹੀਦੀ ਹੈ। ਦੂਜੇ ਨੰਬਰ ਤੇ ਆਪਾਂ ਜਿਹੜੀ ਡੀਏਪੀ ਪਾਉਣੀ ਇਹਦੇ ਵਿੱਚ, ਉਹਨੂੰ ਮੋਟਾ ਛਾਨਣਾ ਲਾ ਕੇ, ਦੂਜੇ ਵਾਲਾ ਰੇਤਾ ਵਾਲਾ ਡੀਏਪੀ ਛਾਨਣਾ ਲਾ ਕੇ ਪਾਉਣੀ ਚਾਹੀਦੀ ਹੈ। ਜਿਵੇਂ ਹੁਣ ਆਪਣੇ ਕੋਲੇ ਸਿਆਲ ਦੀ ਕਿਸੇ ਦੀ ਲਿਆਂਦੀ ਪਈ ਹੈ, ਜੇ ਕਿਸੇ ਦੁਕਾਨ ਤੇ ਪਈ ਹੈ, ਦੁਕਾਨ ਦੇ ਪਿਛਲੇ ਸੀਜ਼ਨ ਦੀ ਪਈ ਹੈ ਡੀਏਪੀ, ਉਹ ਆਪਾਂ ਡੀਏਪੀ ਆਪਾਂ ਪਾ ਕੇ ਉਹ ਵਿੱਚ ਬੋਰੀ ਸਿੱਟ ਦਿੰਦੇ ਆ, ਉਹ ਵਿੱਚ ਜੰਮੀ ਪਈ ਹੁੰਦੀ ਹੈ, ਡੀਏਪੀ ਸਹੀ ਨਹੀਂ ਪੈਂਦੀ। ਮੈਂ ਪਿਛਲੀ ਵਾਰ ਆਮ ਹੀ ਦੇਖਿਆ ਪੰਜਾਹ ਪਰਸੈਂਟ ਲੋਕਾਂ ਦੇ ਇੱਕ ਬੋਰਾ ਵੱਡਾ, ਇੱਕ ਛੋਟਾ, ਇੱਕ ਵੱਡਾ, ਇੱਕ ਛੋਟਾ, ਇਸ ਤਰ੍ਹਾਂ ਦਿੱਕਤ ਆਈ ਗਈਆਂ, ਉਹ ਫਿਰ ਅਚਾਰ ਨਹੀਂ ਪੂਰਾ ਬਣਦਾਗਾ। ਦੂਜਾ ਹੈਗਾ ਜਿਹੜਾ ਮੱਕੀ ਦਾ ਬੀਜ ਆ, ਉਹਦੇ ਵਿੱਚ ਹੀ ਛਿੱਲੜ ਫੋਲਕ ਬਹੁਤ ਹੁੰਦੇ ਆ, ਜਿਹੜੇ ਕਿ ਇਹਦੀਆਂ ਡਿਸਕਾਂ ਨੂੰ ਚੰਬੜ ਜਾਂਦੇ ਆ, ਉਹ ਬੀਜ ਦੇ ਵਿੱਚ ਵਾਧ ਘਾਟ ਹੋਣ ਦੇ ਵਿੱਚ ਦਿੱਕਤ ਆਉਂਦੀ ਹੈ। ਜੇ ਮੰਨ ਲਾ ਵੀ ਪਾਈਆ ਖੰਡ ਵੱਧ ਗਿਆ ਜਾਂ ਪਾਈਆ ਵੱਧ ਪਾਤਾ। ਇਹ ਤੋਂ ਗੱਲਬਾਤ ਕੁਛ ਵੀ ਨਹੀਂ, ਆਪਾਂ ਜੇ ਕੋਲੇ ਇੱਕ ਪੱਲੀ ਹੁੰਦੀ ਆ, ਛਾਨਣਾ ਸਾਡਾ ਤਾਂ ਨਾਲ ਹੀ ਰੱਖਿਆ ਹੋਇਆ, ਡਰਾਈਵਰ ਨੂੰ ਦਿੱਤਾ ਛਾਨਣਾ ਸੀ ਵੀ ਰੇਹ ਨੂੰ ਅਗਲੇ ਨੂੰ ਕਹਿੰਦੇ ਛਾਨਣਾ ਮਾਰ ਦਿਓ, ਰੇਹ ਛਾਨਣਾ ਮਾਰ ਕੇ ਪਾਈ ਹੋਊਗੀ, ਕੋਈ ਇਹਦਾ ਉਰਾ ਨਹੀਂ ਮੋਖੀ ਦਾ, ਸਾਰੇ ਰੇਹ ਇੱਕੋ ਜਿਹੀ ਪੈਂਦੀ ਆ। ਇਹ ਮੱਕੀ ਵਾਲੀ ਮਸ਼ੀਨ ਬਾਰੇ ਸੀਗੀਆਂ ਦੋ ਤਿੰਨ ਦਿੱਕਤਾਂ। ਦੂਜਾ ਅਚਾਰ ਆ ਜਿਹੜਾ, ਆਪਾਂ ਅਚਾਰ ਆਪਾਂ ਦੇਖੋ ਦੇਖ ਪਾਉਣ ਤਾਂ ਲੱਗ ਗਏ, ਪਰ ਆਪਾਂ ਨੂੰ ਹਾਲੇ ਅੱਸੀ ਪਰਸੈਂਟ ਕਿਸਾਨਾਂ ਨੂੰ ਤਰੀਕਾ ਨਹੀਂ ਅਚਾਰ ਪਾਉਣ ਦਾ ਹੈਗਾ, ਤਾਂ ਕਰਕੇ ਆਪਾਂ ਇਹਨੂੰ ਫੇਲ ਕਰ ਰਹੇ ਹਾਂ। ਇਹ ਆਪਣੇ ਜਿਹਦੇ ਦੋ ਪਸ਼ੂ ਆ ਉਹ ਵੀ ਓਨੇ ਉੱਚਾ ਅਚਾਰ ਨੱਪੀ ਜਾਂਦਾ, ਜਿਹਦੇ ਦਸ ਪਸ਼ੂ ਉਹ ਵੀ ਓਨਾ ਉੱਚਾ ਨੱਪੀ ਜਾਂਦਾ। ਜਿੰਨੇ ਪਸ਼ੂ ਘੱਟ ਹੈ, ਮੰਨ ਕੇ ਚਲੋ ਇੱਕ ਇੰਚੀ ਅਚਾਰ ਹਰ ਰੋਜ਼ ਪੱਟਿਆ ਜਾਣਾ ਚਾਹੀਦਾ ਸਾਰਾ ਮੂਹਰਿਓਂ।
ਉਸ ਕਰਕੇ ਲੋਕਾਂ ਨੂੰ ਦਿੱਕਤਾਂ ਆਈਆਂ। ਹੁਣ ਇੱਕ ਮੈਂ ਭਰਾ ਵੇਖਿਆ, ਉਹਦੇ ਕੋਲ ਪਸ਼ੂ ਚਾਰ ਹੈ, ਉਹਨੇ ਚਾਰ ਫੁੱਟ ਇੰਨਾ ਉੱਚਾ ਚਾਰ ਨੱਪਤਾ।
ਜੀ।
ਉਹ ਚਾਰਾਂ ਦਿਨਾਂ ਦੇ ਵਿੱਚ ਇੱਕ ਪਾਸਾ ਪੂਰਾ ਲਾਹੁੰਦਾ ਸੀ ਤੇ ਚੌਥੇ ਦਿਨ ਉਹ ਉੱਲੀ ਬਣ ਕੇ ਜੰਮ ਜਾਂਦਾ। ਜੇ ਪਸ਼ੂ ਆਪਣੇ ਕੋਲ ਥੋੜੇ ਆ, ਉਹਨੂੰ ਲੰਬਾਈ ਲੰਮੀ ਪੰਜਾਹ ਸੌ ਫੁੱਟ ਕਰ ਲਓ, ਉਹਦੀ ਉਚਾਈ ਫੁੱਟ ਤੋਂ ਵੱਧ ਨਾ ਕਰੋ।
ਜੀ।
ਜੇ ਪਸ਼ੂ ਜ਼ਿਆਦੇ ਆ, ਭਾਵੇਂ ਤਿੰਨ ਚਾਰ ਫੁੱਟ ਪਾ ਲਓ, ਉਹ ਗੱਲ ਵੱਖਰੀ ਆ। ਇਹ ਚਾਰ ਫੇਲ ਹੋਣ ਦਾ ਕਾਰਨ ਇਹੀ ਆਪਾਂ ਨੂੰ ਬਾਈ ਕਿਸੇ ਕਿਸਾਨ ਵੀਰ ਨੂੰ ਸਹੀ ਤਰੀਕਾ ਨਹੀਂ ਆਇਆਗਾ। ਤਾਂ ਕਰਕੇ ਮੈਂ ਮੈਂ ਵੀ ਆਹੀ ਸਿੱਖਿਆ ਕਿ ਜ਼ਿਆਦਾ ਮੈਂ ਕੋਈ ਜ਼ਿਆਦਾ ਇੱਥੇ ਸਟੱਡੀ ਕਿਤੇ ਜਾ ਕੇ ਕੀਤੀ ਨਹੀਂ, ਪਾਸੇ ਅਸੀਂ ਆਪ ਕੰਮ ਕਰਕੇ ਸਿੱਖੇ ਆ।
ਜੀ।
ਅਚਾਰ ਖਾਣ ਖਰਾਬ ਹੋਣ ਦਾ ਮਤਲਬ ਹੀ ਆਪਣੀ ਅਣਗਹਿਲੀ ਹੁੰਦੀ ਹੈ। ਇੱਕ ਮੌਕੇ ਤੇ ਅਚਾਰ ਪਾਉਣ ਲੱਗੇ ਜਿਹੜੀਆਂ ਮੈਂ ਇੱਕ ਗਲਤੀਆਂ ਕਰਦੇ ਆ, ਕਾਹਲੀ ਕਰਦੇ ਆ, ਲੇਬਰ ਤੋਂ ਡਰਦੇ ਆ, ਖਰਚੇ ਤੋਂ ਡਰਦੇ ਆ। ਇੱਕ ਦਿਨ ਦੇ ਦੋ ਹਜ਼ਾਰ ਖਰਚੇ ਤੋਂ ਹੀ ਆਪਾਂ ਡਰ ਕੇ ਵੱਧ ਤੋਂ ਤੇ ਅਚਾਰ ਸਾਰੇ ਸਾਲ ਦਾ ਖਰਾਬ ਕਰ ਲੈਂਦੇ ਆ। ਇਸ ਕਰਕੇ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਕਿਸਾਨ ਵੀਰਾਂ ਨੂੰ, ਪਿਛਲੇ ਸਾਲ ਸਾਨੂੰ ਵੀ ਇੱਕ ਦੋ ਬਿਜਾਈ 'ਚ ਵੀ ਸਾਨੂੰ ਇੱਕ ਦੋ ਨਿੱਕੇ ਮੋਟੇ ਲਾਂਭੇ ਆਏ। ਆਹ ਜਿਹੜੇ ਖਾਦ ਦਾ ਮੈਂ ਤੁਹਾਨੂੰ ਦੱਸਿਆ ਕਿ ਤੁਹਾਡੇ ਯਾਰ ਇੱਕ ਮਸ਼ੀਨ ਨੇ ਖਾਦ ਨਹੀਂ ਇੱਕ ਵਾਰ 'ਚ ਪਾਈ ਜਾਂ ਕਿਵੇਂ, ਇੱਕ ਦੋ ਘਰਾਂ ਦੀ ਹੋਈ, ਬਾਹਲੀ ਨਹੀਂ, ਵੈਸੇ ਤਾਂ ਗੌਰ ਰੱਖੀ ਦੀ ਸੀ ਪੂਰੀ।
ਜੀ। ਜੀ।
ਪਰ ਇਹ ਤੋਂ ਬਿਹਤਰ ਇਹ ਜੇ ਆਪਾਂ ਪਹਿਲਾਂ ਹੀ ਥੋੜਾ ਸ਼ਾਨ ਨਾਲ ਮਾਰ ਕੇ ਭਾਲ ਕੇ, ਕੋਈ ਡਲੀ ਵਿੱਚ ਆਉਂਦੀ ਨਹੀਂ ਮਸ਼ੀਨ ਦੇ।
ਜੀ।
ਇੱਕ ਕਈ ਭਰਾ ਵਿੱਚ ਪੋਟਾਸ਼ ਜਾਂ ਹੋਰ ਚੀਜ਼ਾਂ ਰਲਾ ਲੈਂਦੇ ਡੀਏਪੀ ਦੇ। ਉਹ ਤਾਂ ਸਾਨੂੰ ਪਹਿਲਾਂ ਮਹਿਕਮੇ ਵਾਲੇ ਨੇ, ਮਸ਼ੀਨ ਵਾਲੇ ਨੇ ਹੀ ਦੱਸਤਾ ਸੀਗਾ ਵੀ ਜੇ ਤੁਸੀਂ ਵਿੱਚ ਡੀਏਪੀ ਤੋਂ ਬਿਨਾਂ ਹੋਰ ਕੋਈ ਚੀਜ਼ ਪਾਓਗੇ, ਸਾਡੀ ਇਹਦੀ ਕੋਈ ਗਾਰੰਟੀ ਨਹੀਂ ਵੱਧ ਘੱਟ ਪਾਉਣ ਦੀ।
ਜੀ।
ਕੱਲੀ ਡੀਏਪੀ ਹੀ ਬੀਜੋ, ਜੇ ਕੋਈ ਹੋਰ ਚੀਜ਼ ਪਾਉਣੀ ਆ ਉਹਦਾ ਛਿੱਟਾ ਦੇ ਦਿਓ। ਇਸ ਕਰਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿਸਾਨ ਵੀਰਾਂ ਨੂੰ, ਇਹ ਨਿੱਕੇ ਨਿੱਕੇ ਗਲਤੀਆਂ ਆਪਾਂ ਜਦੋਂ ਕਰਦੇ ਆ ਉਦੋਂ ਆਪਾਂ ਕੋਈ ਵੀ ਕੰਮ ਫੇਲ ਕਰ ਲੈਂਦੇ ਆ। ਇਹ ਗਲਤੀਆਂ ਆਪਾਂ ਸੁਧਾਰ ਕੇ ਅਚਾਰ ਨੂੰ ਕਾਮਯਾਬ ਕਰ ਸਕਦੇ ਆ।
ਜੀ।
ਹਾਂਜੀ, ਇੱਕ ਅਸੀਂ ਕਿਸਾਨ ਵੀਰਾਂ ਨੂੰ ਮੱਕੀ ਦੇ ਕਿਰਾਏ ਬਾਰੇ ਵੀ ਅਸੀਂ ਬਿਜਾਈ ਬਾਰੇ ਐਤਕੀ ਅਸੀਂ ਦੱਸਣਾ ਸੀਗਾ, ਥੋੜਾ ਜਿਹਾ ਅਸੀਂ ਚੇਂਜ ਕੀਤਾ ਕੰਮ। ਜਿਹੜਾ ਸਾਡੇ ਤੋਂ ਮੱਕੀ ਦੀ ਬਿਜਾਈ ਕਰਾਊਗਾ ਕਿਸਾਨ ਵੀਰ, ਉਹ ਅਸੀਂ ਜਿਹੜੇ ਭਲੂਰ ਦੇ ਕਿਸਾਨ ਵੀਰ ਹੋਣਗੇ ਉਹਨਾਂ ਤੋਂ ਜਿਹੜੇ ਨਗਦ ਪੈਸੇ ਦੇਣਗੇ ਸਾਨੂੰ, ਉਹਨੂੰ ਨਗਦ ਤੇ ਨੌ ਸੌ ਰੁਪਏ ਦੀ ਬਿਜਾਈ ਕਰਾਂਗੇ ਅਸੀਂ। ਜਿਹੜਾ ਉਧਾਰ ਕਰੂਗਾ ਪੰਜਾਂ ਦਸ ਦਿਨਾਂ ਦਾ, ਉਹਨੂੰ ਹਜ਼ਾਰ ਰੁਪਇਆ ਕਿੱਲੇ ਦਾ ਬਿਜਾਈ ਕਰਾਂਗੇ।
ਜੀ।
ਬਾਕੀ ਜਿਹੜੇ ਪਿੰਡੋਂ ਭਲੂਰ ਤੋਂ ਬਾਹਰ ਹੋਣਗੇ ਟੋਟਲ, ਉਹਨਾਂ ਤੋਂ ਪੈਸੇ ਵੀ ਨਗਦ ਲਏ ਜਾਣਗੇ ਤੇ ਬਿਜਾਈ ਹਜ਼ਾਰ ਰੁਪਏ ਦੀ ਕੀਤੀ ਜਾਊਗੀ, ਪਿੰਡੋਂ ਬਾਹਰ ਦੀ ਬਿਜਾਈ ਕਰਾਂਗੇ ਅਸੀਂ। ਉਹ ਇਹ ਸੀਗਾ। ਬਾਕੀ ਸਾਡਾ ਹੋਰ ਕਿਸੇ ਨਾਲ ਮੱਕੀ ਵਾਲੀ ਮਸ਼ੀਨ ਨਾਲ ਕੋਈ ਸਾਡਾ ਕੰਪੀਟੀਸ਼ਨ ਨਹੀਂ, ਕੋਈ ਮੁਕਾਬਲਾ ਨਹੀਂਗਾ। ਸਾਡੀ ਇਹ ਸੁਸਾਇਟੀ ਦੀ ਸਾਂਝੀ ਸੰਸਥਾ ਕਰਕੇ ਥੋੜਾ ਅਸੀਂ ਲੋਕਾਂ ਨੂੰ ਸਹੂਲਤ ਦੇ ਰਹੇ ਹਾਂ, ਥੋੜਾ ਕਿਰਾਇਆ ਘੱਟ ਰੱਖ ਕੇ। ਹੋਰ ਕਿਸੇ ਕਿਸਾਨ ਭਰਾ ਨੇ ਆਪਦਾ ਕਿਰਾਇਆ ਜਿਹੜਾ ਲੈਣਾ ਆਪਦੇ ਹਿਸਾਬ ਨਾਲ ਲੈ ਸਕਦਾ। ਅਸੀਂ ਤਾਂ ਸਾਡਾ ਇਹ ਸੁਸਾਇਟੀ ਦਾ ਮਾਰਜਨ ਥੋੜਾ ਰੱਖ ਕੇ ਅਸੀਂ ਕਿਸਾਨ ਵੀਰਾਂ ਨੂੰ ਸਹੂਲਤ ਦੇਣੀ ਹੁੰਦੀ ਆ, ਤਾਂ ਕਰਕੇ ਕਿਰਾਇਆ ਘੱਟ ਰੱਖਿਆ। ਸਾਡਾ ਕਿਸੇ ਨਾਲ ਕੋਈ ਇਹਦੇ ਵਿੱਚ ਕੰਪੀਟੀਸ਼ਨ ਨਹੀਂਗਾ ਤੇ ਇਹੀ ਗੱਲ ਅਸੀਂ ਕਿਸਾਨ ਵੀਰਾਂ ਨੂੰ ਦੱਸਣੀ ਚਾਹੁੰਦੇ।